ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਲੇਕਿਨ ਇਹਨਾਂ ਦੀ ਜ਼ਰੂਰਤ ਨਹੀਂ ਹੈ ਕਿ ਇਹ ਡੈਮੋਕ੍ਰੇਸੀ ਨੂੰ ਬਚਾ ਸਕਣ। ਜੋ ਅੱਜ ਨੰਗਾ ਨਾਚ ਪੰਜਾਬ ਦੀ ਪੁਲਿਸ ਨੇ ਕੀਤਾ, ਇਹ ਸਾਰਿਆਂ ਦੇ ਵੇਖਣ ਯੋਗ ਹੈ। ਅਸੀਂ ਕਿਸੇ ਨੇ ਕਾਨੂੰਨ ਨਹੀਂ ਹੱਥ 'ਚ ਲਿਆ, ਪੁਲਿਸ ਵਾਲਿਆਂ ਨੇ ਕਾਨੂੰਨ ਹੱਥ 'ਚ ਲਿਆ। ਇਹ ਹੈਂਡ ਗ੍ਰਨੇਡ ਜਿਹੜੇ ਸਿੱਟਦੇ ਉਹਨਾਂ ਨੂੰ ਨਹੀਂ ਫੜ ਸਕਦੇ। ਇਹ ਪੰਜਾਬ 'ਚੋਂ ਚਿੱਟਾ ਵੀ ਨਹੀਂ ਖਤਮ ਕਰ ਸਕਦੇ। ਪਰ ਇਹਨਾਂ ਦੇ ਇਹਨਾਂ ਦੇ ਇੱਥੇ ਸ਼ੇਰ।
Daily Post ਪੰਜ Aab channel ਦੇਖ ਰਹੇ ਸਾਡੇ ਸਾਰੇ ਪਰਿਵਾਰਕ ਮੈਂਬਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਸੰਪਾਦਕ ਸ਼ਰਨਦੀਪ ਸਿੰਘ। ਆਮ ਆਦਮੀ ਪਾਰਟੀ ਦੀ ਸਰਕਾਰ ਅਤੇ ਕਾਂਗਰਸ ਦੇ ਮੌਜੂਦਾ ਪੰਜਾਬ ਪ੍ਰਧਾਨ ਰਾਜਾ ਵੜਿੰਗ, ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਮੇਅਰ ਦੀ ਚੋਣ ਨੂੰ ਲੈ ਕੇ ਇੱਕ ਵਾਰ ਫਿਰ ਪੁਲਿਸ ਪ੍ਰਸ਼ਾਸਨ ਵਿੱਚ ਛਿੱਤਰੋ ਛਿੱਤਰੀ, ਜੁੰਡਮ ਜੁੰਡੀ ਹੁੰਦੇ ਹੋਏ ਨਜ਼ਰ ਆ ਰਹੇ ਹਨ। ਤੁਹਾਨੂੰ ਅਸੀਂ ਵੀਡੀਓ ਦਿਖਾਵਾਂਗੇ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਕਿ ਕਿਸ ਤਰ੍ਹਾਂ ਪੁਲਿਸ ਕਮਿਸ਼ਨਰ ਭੁੱਲਰ ਸਾਹਿਬ ਦੇ ਨਾਲ ਰਾਜਾ ਵੜਿੰਗ ਜੀ, ਪ੍ਰਤਾਪ ਸਿੰਘ ਬਾਜਵਾ ਜੀ ਹੱਥੋਂ ਪਾਈ ਹੁੰਦੇ ਹੋਏ ਨੇ, ਪੁਲਿਸ ਪ੍ਰਸ਼ਾਸਨ ਦੇ ਨਾਲ ਤੂੰ ਤੂੰ ਮੈਂ ਮੈਂ ਕਰਦੇ ਨਜ਼ਰ ਆ ਰਹੇ ਹਨ ਅਤੇ ਦੂਜੇ ਪਾਸੇ ਮੇਅਰ ਦੀ ਚੋਣ ਨੂੰ ਲੈ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਆਪਣਾ ਮੇਅਰ ਐਲਾਨ ਦਿੱਤਾ ਅਤੇ ਉਹਨਾਂ ਦੀ ਅੱਜ ਤਾਜਪੋਸ਼ੀ ਵੀ ਕਰ ਦਿੱਤੀ ਗਈ ਹੈ। ਜੋ ਜਤਿੰਦਰ ਸਿੰਘ ਮੋਤੀ ਭਾਟੀਆ ਜੀ ਨੂੰ ਮੇਅਰ ਦੀ ਕੁਰਸੀ ਤੇ ਬਿਠਾ ਦਿੱਤਾ ਗਿਆ, ਉਹਨਾਂ ਦੇ ਨਾਲ ਡਿਪਟੀ ਮੇਅਰ ਵੀ ਨਾਲ ਲੱਗਦੇ ਬਣਾ ਦਿੱਤੇ ਗਏ ਹਨ। ਡਿਪਟੀ ਮੇਅਰ ਦੀ ਪ੍ਰਿਯੰਕਾ ਸ਼ਰਮਾ ਜੀ ਅਤੇ ਡਿਪਟੀ ਮੇਅਰ ਇੱਕ ਅਨੀਤਾ ਜੀ ਨੂੰ ਆਪੋ ਆਪਣੇ ਦਫ਼ਤਰਾਂ ਦਾ ਚਾਰਜ ਸੰਭਾਲ ਕਰਵਾ ਦਿੱਤੀ ਗਈ ਹੈ। ਮੁੱਖ ਨਗਰ ਨਿਗਮ ਦੇ ਦਫ਼ਤਰ ਦੇ ਵਿੱਚ ਸਾਰੇ ਵੱਡੇ ਕੈਬਨਿਟ ਮੰਤਰੀਆਂ ਨੇ ਤਾਜਪੋਸ਼ੀ ਦੇ ਵਿੱਚ ਹਿੱਸਾ ਲਿਆ। ਦੂਜੇ ਪਾਸੇ ਕਾਂਗਰਸ ਦੇ ਰਾਜਾ ਵੜਿੰਗ ਜੀ, ਪ੍ਰਤਾਪ ਸਿੰਘ ਬਾਜਵਾ ਜੀ, ਸੋਨੀ ਜੀ ਅਤੇ ਹੋਰ ਵੱਡੀ ਸਮੁੱਚੀ ਲੀਡਰਸ਼ਿਪ ਮੌਜੂਦਾ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਧਰਨੇ ਪ੍ਰਦਰਸ਼ਨ ਕਰ ਰਹੇ ਹਨ ਅਤੇ ਆਮ ਆਦਮੀ ਪਾਰਟੀ ਸਰਕਾਰ ਦੇ ਖਿਲਾਫ ਜ਼ੋਰਦਾਰ ਆਵਾਜ਼ ਉਠਾ ਰਹੇ ਹਨ ਕਿ ਧੱਕੇਸ਼ਾਹੀ ਦੇ ਨਾਲ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਮੇਅਰ ਬਣਾਇਆ ਗਿਆ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ, ਜੋ ਕਿ ਉਹਨਾਂ ਕੋਲ ਪੂਰਾ ਬਹੁਮਤ ਵੀ ਨਹੀਂ ਸੀ। ਸਾਡੇ ਕੋਲ ਮੌਜੂਦਾ ਇਕਤਾਲੀ ਕੌਂਸਲਰ ਜਿੱਤੇ ਹੋਏ, ਚਾਰ ਸ਼੍ਰੋਮਣੀ ਅਕਾਲੀ ਦਲ ਦੇ ਸਮਰਥਕ ਹੋਣ ਦੇ ਬਾਵਜੂਦ ਸਾਨੂੰ ਅੰਦਰ ਤੱਕ ਨਹੀਂ ਦਾਖਲ ਹੋਣ ਦਿੱਤਾ ਗਿਆ ਅਤੇ ਧੱਕੇਸ਼ਾਹੀ ਦੇ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਆਪਣਾ ਮੇਅਰ ਐਲਾਨ ਦਿੱਤਾ, ਜੋ ਕਿ ਕਾਂਗਰਸ ਪਾਰਟੀ ਵੱਲੋਂ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕਰ ਦਿੱਤੀ ਗਈ ਹੈ। ਰਾਜਾ ਵੜਿੰਗ ਜੀ ਨੇ ਭਰੋਸਾ ਦਿਵਾਇਆ ਕਾਂਗਰਸੀਆਂ ਨੂੰ, ਕੌਂਸਲਰਾਂ ਨੂੰ ਕਿ ਅੰਮ੍ਰਿਤਸਰ ਦੀ ਚੋਣ ਦੁਬਾਰਾ ਹੋਵੇਗੀ, ਚਾਹੇ ਸਾਨੂੰ ਇੱਥੇ ਲਗਾਤਾਰ ਸੰਘਰਸ਼ ਕਰਨਾ ਪਏ ਪੁਲਿਸ ਪ੍ਰਸ਼ਾਸਨ ਨੂੰ। ਉਹਨਾਂ ਇਹ ਵੀ ਐਲਾਨ ਕਰ ਦਿੱਤਾ ਹੈ ਕਿ ਆਉਣ ਵਾਲੀ ਸਰਕਾਰ ਦੇ ਵਿੱਚ ਜਿਹੜੇ ਐਸਐਸਪੀ, ਡੀਐਸਪੀ ਜਾਂ ਹੋਰ ਪੁਲਿਸ ਪ੍ਰਸ਼ਾਸਨ ਦੇ ਵੱਡੇ ਸੀਨੀਅਰ ਅਫਸਰ ਨੇ, ਉਹ ਜੋ ਧੱਕੇਸ਼ਾਹੀਆਂ ਕਰ ਰਹੇ ਨੇ ਆਮ ਆਦਮੀ ਪਾਰਟੀ ਸਰਕਾਰ ਦੇ ਨਾਲ ਰਲ ਕੇ, ਉਹਨਾਂ ਦਾ ਮੂੰਹ ਤੋੜ ਜਵਾਬ ਦਿੱਤਾ ਜਾਵੇਗਾ ਅਤੇ ਉਹਨਾਂ ਨੂੰ ਨੌਕਰੀ ਤੋਂ ਬਰਖਾਸਤ ਕਰ ਦਿੱਤਾ ਜਾਵੇਗਾ ਕਾਂਗਰਸ ਦੀ ਸਰਕਾਰ ਆਉਣ ਤੋਂ ਬਾਅਦ। ਸ਼ਰੇਆਮ ਰਾਜਾ ਵੜਿੰਗ ਵੱਲੋਂ ਪੁਲਿਸ ਪ੍ਰਸ਼ਾਸਨ ਨੂੰ ਧਮਕੀ ਭਰੇ ਸ਼ਬਦਾਂ ਦੇ ਵਿੱਚ ਕਿਹਾ ਗਿਆ ਕਿ ਆਉਣ ਵਾਲੀ ਸਰਕਾਰ ਦੇ ਵਿੱਚ ਤੁਹਾਡੀਆਂ ਤੁਹਾਡੇ ਨਾਲ ਹਿਸਾਬ ਕਿਤਾਬ ਕੀਤਾ ਜਾਵੇਗਾ ਅਤੇ ਤੁਹਾਨੂੰ ਨੌਕਰੀ ਤੋਂ ਬਰਖਾਸਤ ਕੀਤਾ ਜਾਵੇਗਾ, ਤੁਸੀਂ ਕਾਂਗਰਸ ਪਾਰਟੀ ਦੇ ਨਾਲ ਧੱਕੇਸ਼ਾਹੀ ਕਰ ਰਹੇ ਹੋ। ਉਹਨਾਂ ਇਹ ਵੀ ਕਿਹਾ ਕਿ ਤੁਸੀਂ ਇੱਕ ਵਾਰੀ ਨੌਕਰੀ ਲੱਗਣ ਦੇ ਸਮੇਂ ਪੇਪਰ ਦਿੰਦੇ ਹੋ, ਟੈਸਟ ਦਿੰਦੇ ਹੋ, ਪਰ ਅਸੀਂ, ਉਹਨਾਂ ਨੇ ਖੁਦ ਕਿਹਾ ਕਿ ਮੈਂ ਮੌਜੂਦਾ ਐਮਪੀ ਲੁਧਿਆਣੇ ਤੋਂ ਹਰ ਪੰਜਾਂ ਸਾਲਾਂ ਬਾਅਦ ਮੈਂ ਜਨਤਾ ਦੇ ਵਿੱਚ ਪੇਪਰ ਦੇਣਾ ਅਤੇ ਮੈਂ ਜਿੱਤ ਕੇ ਲੋਕਾਂ ਦੇ ਵਿੱਚੋਂ ਲੋਕਾਂ ਦੀਆਂ ਵੋਟਾਂ ਦੇ ਨਾਲ ਜਿੱਤ ਕੇ ਸੇਵਾ ਕਰਨ ਦੇ ਲਈ ਰਾਜਨੀਤੀ ਦੇ ਵਿੱਚ ਜਾਂਦਾ। ਤੁਸੀਂ ਇੱਕ ਵਾਰ ਪੇਪਰ ਪਾਸ ਕਰਨ ਤੋਂ ਬਾਅਦ ਲਗਾਤਾਰ ਸੱਠ ਬਾਹਠ ਬਾਹਠ ਸਾਲ ਤੱਕ ਨੌਕਰੀ ਤੇ ਰਹਿੰਦੇ ਹੋ, ਤਨਖਾਹਾਂ ਲੈਂਦੇ ਹੋ, ਪਰ ਅਸੀਂ ਹਰ ਪੰਜਾਂ ਸਾਲਾਂ ਬਾਅਦ ਲੋਕਾਂ ਦੀਆਂ ਵੋਟਾਂ ਲੈਂਦੇ ਹਾਂ, ਲੋਕਾਂ ਦੇ ਕੋਲ ਜਾਂਦੇ ਹਾਂ, ਲੋਕਾਂ ਦੇ ਮਸਲੇ ਹੱਲ ਕਰਦੇ ਹਾਂ, ਲੋਕਾਂ ਕੋਲੋਂ ਤਰਲੇ ਮਿੰਨਤਾਂ ਕਰਕੇ ਵੋਟਾਂ ਲੈਂਦੇ ਹਾਂ ਅਤੇ ਅਸੀਂ ਜਿੱਤ ਕੇ ਵਿਧਾਇਕ ਜਾਂ ਐਮਪੀ ਬਣਦੇ ਹਾਂ, ਪਰ ਤੁਸੀਂ ਸਾਡੀ ਲਾਜ ਨਹੀਂ ਰੱਖ ਲਏ ਅਤੇ ਤੁਸੀਂ ਸਾਡੇ ਧੱਕੇਸ਼ਾਹੀ ਕਰ ਰਹੇ ਹੋ। ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ। ਪੰਜ ਸਾਲ ਪਿਓ ਦੇ, ਪੰਜ ਸਾਲ ਪੁੱਤਰ ਦੇ, ਸਮਾਂ ਥੋੜ੍ਹਾ ਰਹਿ ਗਿਆ, ਉਸ ਤੋਂ ਬਾਅਦ ਹਿਸਾਬ ਕਿਤਾਬ ਬਰਾਬਰ ਕੀਤਾ ਜਾਵੇਗਾ। ਜਿਹੜੇ ਪ੍ਰਸ਼ਾਸਨ ਗਲਤ ਧੱਕੇਸ਼ਾਹੀ ਕਰ ਰਹੇ ਹਨ, ਉਹਨਾਂ ਨੂੰ ਇਸ ਦੀ ਸਜ਼ਾ ਜ਼ਰੂਰ ਦਿੱਤੀ ਜਾਵੇਗੀ ਅਤੇ ਨੌਕਰੀ ਤੋਂ ਬਰਖਾਸਤ ਕੀਤਾ ਜਾਵੇਗਾ।
ਲੱਗਿਆ ਬਾਬਾ ਸੁੱਖ ਰੱਖੇ। ਇਹਨਾਂ ਇਹਨਾਂ ਨੇ ਸਮਾਜ ਨੂੰ ਖਰਾਬ ਇਹਨਾਂ ਪੁਲਿਸ ਵਾਲਿਆਂ ਨੇ ਕੀਤਾ। ਜੇ ਕਦੇ ਤਾਕਤ ਆਵੇ, ਘੱਟੋ ਘੱਟ ਪੱਚੀ ਐਸਪੀ ਡਿਸਮਿਸ ਕਰਨੇ ਚਾਹੀਦੇ ਆ, ਪੰਜਾਹ ਐਸਐਚਓ ਡਿਸਮਿਸ ਕਰਨੇ ਚਾਹੀਦੇ, ਡਿਸਮਿਸ, ਤਾਂ ਜੋ ਕਿਸੇ ਦੀ ਸਰਕਾਰ ਆਵੇ ਕੋਈ ਵਰਦੀ ਧਾਰੀ ਧੱਕਾ ਨਾ ਕਰ ਸਕੇ।
ਰਾਜਾ ਤੇਰੀ ਸੋਚ ਤੇ।
ਬੀਬੀ ਪੁਲਿਸ ਵਾਲਿਆਂ ਨੇ ਬੀਬੀਆਂ ਦੀ ਇੱਜ਼ਤ ਖਰਾਬ ਕੀਤੀ, ਫੜ ਫੜ ਕੇ ਧੱਕੇ ਮਾਰੇ। ਕਿਆ ਕਿਆ ਲੋਕਤੰਤਰ ਹੈ ਯਾਰ, ਕਿਆ ਡੈਮ ਯਾਰ, ਕਿਆ ਡੈਮੋਕ੍ਰੇਸੀ ਹੈ।
ਪੁਲਿਸ ਪ੍ਰਸ਼ਾਸਨ
ਪਰ ਗੱਲ ਇਹ ਹੈ, ਅੱਜ ਆਪਣੇ ਕੋਲੇ ਕੋਈ ਗੱਲ ਨਹੀਂ ਹੈ ਵੀ ਜਿਹੜਾ ਇਹਨਾਂ ਨਾਲ ਹਿਸਾਬ ਕਿਤਾਬ ਕਰ ਸਕੀਏ। ਪਰ ਮੇਰੀ ਬੇਨਤੀ ਹੈ, ਅੱਜ ਅੰਮ੍ਰਿਤਸਰ ਦੇ ਲੋਕਾਂ ਨੂੰ ਦੱਸਣਾ ਵੀ ਜੋ ਹੋਇਆ, ਇਕਤਾਲੀ ਕੌਂਸਲਰ ਸਾਡੇ ਜਿੱਤੇ, ਅੰਨਿਆ ਪਾਰਟੀਆਂ ਦਾ ਮੈਨੂੰ ਲੱਗਦਾ, ਮੈਨੂੰ ਪਤਾ ਨਹੀਂ ਅੰਦਰ ਸਮਰਥਨ, ਉਹਨਾਂ ਨੇ ਕਿਹਾ ਕਿ ਅਸੀਂ ਸੱਤਾਧਾਰੀ ਜਿਹਨੂੰ ਬਣਾ ਰਹੇ ਅਸੀਂ ਉਹਦੇ ਨਾਲ ਨਹੀਂ ਆ। ਫਿਰ ਇਕਤਾਲੀ ਬੰਦੇ ਸਾਡੇ ਖੜੇ ਆ, ਬਾਹਰ ਲੈ ਕੇ ਗਏ ਪਿਛਲੇ ਬਾਹਰ ਵਿੱਚ ਦੀ ਕਮਿਸ਼ਨਰ ਤੇ ਡਿਪਟੀ ਕਮਿਸ਼ਨਰ ਲੈ ਕੇ ਗਏ ਔਰ ਸਾਬਕਾ ਮੇਅਰਾਂ ਨੂੰ ਆਪਦੀਆਂ ਗੱਡੀਆਂ 'ਚ ਬਹਾ ਕੇ ਲਿਆਵੇ। ਇੱਥੇ ਡੀਸੀਪੀ ਸਾਹਿਬ ਸੀ, ਉਹ ਆਪਦੇ ਕਾਂਸਟੇਬਲਾਂ ਤੋਂ ਸਾਨੂੰ ਧੱਕੇ ਮਰਾ ਰਹੇ ਆ। ਇਹ ਕੰਮ ਕਿਹਨੇ ਕੀਤਾ? ਇਹ ਸਰਕਾਰਾਂ ਬੇਸ ਕਰਾਉਂਦੀਆਂ, ਅਦਰਵਾਈਜ਼ ਐਮਐਲਏ ਰੁਤਬਾ ਹੈ, ਉਹ ਚੀਫ ਸੈਕਟਰੀ ਤੋਂ ਉੱਤੇ ਹੈ। ਇਹ ਸਾਡੇ ਲੋਕਾਂ ਦਾ ਕੰਮ ਹੈ, ਜਿਨ੍ਹਾਂ ਲੋਕਾਂ ਨੇ ਇਹਨਾਂ ਨੂੰ ਤਾਕਤਾਂ ਦੇ ਕੇ ਸਾਡੇ ਖਿਲਾਫ ਤਕੜਾ ਕੀਤਾ। ਮੇਰੀ ਬੇਨਤੀ ਹੈ, ਇੱਥੇ ਰਹੋ, ਮੈਂ ਕੌਂਸਲਰ ਸਾਹਿਬਾਂ ਨਾਲ ਗੱਲ ਕਰਕੇ ਆਉਣਾ ਹੈ। ਰਾਜਾ ਵੜਿੰਗ ਰਾਤ ਰੁਕੇਗਾ ਤਾਂ ਮੇਰੇ ਨਾਲ ਰੁਕਿਓ, ਨਹੀਂ ਨਾ ਰੁਕਿਓ।
ਲੜਾਈ ਲੜਨੀ ਹੈ, ਇਹਨਾਂ ਨੂੰ ਵੀ ਰਾਤ ਨੂੰ ਇੱਥੇ ਰੱਖਣਾ ਸਾਰੇ ਪੁਲਿਸ ਵਾਲਿਆਂ ਨੂੰ, ਠੀਕ ਹੈ ਨਾ? ਤੇ ਰਾਤ ਨੂੰ ਪੁਲਿਸ ਕਮਿਸ਼ਨਰ ਵੀ ਸੌਵੇਂ ਨਾ, ਤਰਕ ਪੁੱਛੇ ਵੀ ਪਏ ਐ, ਕੋਈ ਫਰਕ ਨਹੀਂ ਪੈਂਦਾ। ਭਗਤ ਸਿੰਘ ਹਰਾਂ ਨੇ ਇੰਨੀਆਂ ਇੰਨੀਆਂ ਲੜਾਈਆਂ ਲੜੀਆਂ ਯਾਰ। ਜੇ ਤੁਸੀਂ ਦੋ ਚਾਰ ਦਿਨ ਇਸ ਤਰ੍ਹਾਂ ਲਾ ਲਓਗੇ ਤੇ ਕਮ ਸੇ ਕਮ ਹਾਈ ਕੋਰਟ ਤੋਂ ਆਰਡਰ ਆਏਗਾ ਤੇ ਇਹਨਾਂ ਦੇ ਪੁਲਸੀਆਂ ਦੇ ਸਾਹਮਣੇ ਅਸੀਂ ਆਪਦਾ ਮੇਅਰ ਬਣਾ ਕੇ ਦੁਬਾਰੇ ਕੱਢ ਕੇ ਲੱਗੇ। ਚੰਡੀਗੜ੍ਹ ਚੰਡੀਗੜ੍ਹ ਹਾਈ ਕੋਰਟ ਵਾਲਿਆ, ਤੂੰ ਪਹਿਲਾਂ ਨਹੀਂ, ਤਿੰਨ ਵਾਰੀ ਹੋ ਗਿਆ, ਤੂੰ ਪਹਿਲਾਂ ਇੱਥੇ ਨਹੀਂ। ਚੰਡੀਗੜ੍ਹ ਦਾ ਮੇਅਰ ਦੁਬਾਰੇ ਗਿਣਤੀ ਕਰਾ ਕੇ
ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ
ਹਾਈ ਕੋਰਟ ਨੇ ਬਣਾਇਆ ਸੀ। ਲੈ ਬਾਬਾ ਸੁੱਖ ਰੱਖੇ, ਗੁਰੂ ਰਾਮਦਾਸ ਜੀ ਕਿਰਪਾ ਕਰਨ, ਆਪਾਂ ਉਹਦਾ ਮੇਅਰ ਬਣਾਵਾਂਗੇ ਤੇ ਫੇਰ ਆ ਜਿਹੜੇ ਭਾਈ ਸਾਹਿਬ ਖੜੇ ਆ, ਇਹਨਾਂ ਨੂੰ ਲੱਡੂ ਦੇ ਕੇ ਜਾਵਾਂਗੇ, ਪਰ ਲੱਡੂ ਇਹਨਾਂ ਨੂੰ ਮਿੱਠੇ ਨਹੀਂ ਦੇਣੇ, ਨਮਕੀਨ ਦੇਣੇ।
ਬਿਕਰਮ ਸਿੰਘ ਮਜੀਠੀਆ ਜੀ, ਉਹਨਾਂ ਨੇ ਸੀਪੀ ਭੁੱਲਰ ਸਾਹਿਬ ਦੀ ਪ੍ਰਸ਼ੰਸਾ ਕੀਤੀ, ਵਿਅੰਗ ਕੱਸਦੇ ਹੋਏ ਕਿਹਾ ਕਿ ਭੁੱਲਰ ਸਾਹਿਬ ਨੂੰ ਸੀਐਮ ਦੀ ਕੁਰਸੀ ਤੇ ਬਿਠਾਉਣਾ ਚਾਹੀਦਾ ਹੈ।
ਸੋ ਯਾਰ, ਬਾਰਾਂ ਬਾਰਾਂ ਲੱਖ ਬੰਦੇ ਨੇ ਸਾਨੂੰ ਚੁਣਿਆ ਤੇ ਪੰਜ ਸਾਲਾਂ ਬਾਅਦ ਅਸੀਂ ਟੈਸਟ ਦਿੰਨੇ ਆ।
ਕੇਜਰੀਵਾਲ ਜੀ ਨੂੰ ਅਤੇ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਫਰਜ਼ ਬਣਦਾ ਹੈ ਕਿ ਭੁੱਲਰ ਵਰਗੇ ਸੀਨੀਅਰ ਅਫਸਰ ਜੋ ਤਨਦੇਹੀ ਦੇ ਨਾਲ ਸੇਵਾ ਕਰ ਰਹੇ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਦੀ, ਉਹਨਾਂ ਨੂੰ
ਇਹ ਪੁਲਿਸ ਵਾਲਿਆਂ ਦਾ ਕੋਈ ਟੈਸਟ ਹੀ ਨਹੀਂ ਹੈ ਛਪੰਜਾ ਸਾਲ ਤੱਕ ਚੱਲੇ। ਅਸੀਂ ਹਰ ਪੰਜ ਸਾਲ ਬਾਅਦ ਟੈਸਟ ਦੇ ਕੇ ਆਉਣੇ ਆ, ਦੁਬਾਰੇ ਜਿੱਤ ਕੇ ਆਉਣੇ ਆ।
ਸੀਐਮ ਦੀ ਕੁਰਸੀ ਤੇ ਬਿਠਾਉਣਾ ਚਾਹੀਦਾ ਹੈ, ਕਿਉਂਕਿ ਉਹ ਬਹੁਤ ਵਧੀਆ ਢੰਗ ਦੇ ਨਾਲ ਪ੍ਰਸ਼ਾਸਨ ਨੂੰ ਕੰਟਰੋਲ ਕਰਦੇ ਨੇ ਅਤੇ ਲੋਕਾਂ ਦੀ ਆਵਾਜ਼ ਨੂੰ ਦਬਾਉਂਦੇ ਨੇ।
ਔਰ ਇਹ ਸਾਨੂੰ ਲੋਕਾਂ ਨੂੰ ਧੱਕੇ ਮਾਰ ਰਹੇ ਆ, ਇਹ ਸਾਨੂੰ ਕਾਨੂੰਨ ਦੀ ਪ੍ਰਕਿਰਿਆ ਸਿਖਾ ਰਹੇ ਆ ਜਿਹੜੇ ਹਰ ਪੰਜਾਂ ਸਾਲਾਂ ਬਾਅਦ ਟੈਸਟ ਦਿੰਦੇ ਆ।
ਲੋਕਾਂ ਨੂੰ ਦਬਾ ਕੇ ਮੌਜੂਦਾ ਐਮ ਐਲ ਏ ਐਮ ਪੀਆਂ ਨੂੰ ਦਬਾ ਲੈਂਦੇ ਹਨ, ਕਿਉਂਕਿ ਉਹਨਾਂ ਉੱਪਰ ਆਮ ਆਦਮੀ ਪਾਰਟੀ ਦਾ ਡੰਡਾ ਕਾਇਮ ਹੈ ਅਤੇ ਉਹ ਉਸ ਡੰਡੇ ਦੇ ਡਰ ਦੇ ਤਹਿਤ ਕੰਮ ਕਰਦੇ ਨੇ। ਉਹਨਾਂ ਨੂੰ ਸੀਐਮ ਦੀ ਕੁਰਸੀ ਤੇ ਬਿਠਾਉਣਾ ਚਾਹੀਦਾ ਕਿ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਜੋ ਵਿਗੜ ਚੁੱਕੀ ਹੈ, ਉਸ ਨੂੰ ਸੰਭਾਲਣ ਵਿੱਚ ਵੱਡਾ ਯੋਗਦਾਨ ਪਾ ਸਕਦੇ ਨੇ। ਉਹਨਾਂ ਇਹ ਵੀ ਕਿਹਾ ਕਿ ਬਿਕਰਮ ਸਿੰਘ ਮਜੀਠੀਆ ਨੇ ਹੱਸਦੇ ਹੋਏ ਕਿ ਜਿਸ ਤਰ੍ਹਾਂ ਸੁਖਬੀਰ ਸਿੰਘ ਬਾਦਲ ਦੇ ਉੱਪਰ ਹਮਲਾ ਕਰਵਾਉਣ ਦੇ ਵਿੱਚ ਜੋ ਨਰਾਇਣ ਸਿੰਘ ਚੌੜਾ ਨੇ ਸ਼੍ਰੀ ਹਰਿਮੰਦਰ ਸਾਹਿਬ ਦੇ ਵਿੱਚ ਸੇਵਾ ਨਿਭਾ ਰਹੇ shromaniakalidal ਬਾਦਲ ਪਾਰਟੀ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਉੱਪਰ ਸ਼ਰੇਆਮ ਗੋਲੀਆਂ ਚਲਾਈਆਂ, ਮੌਜੂਦ ਉਸ ਟਾਈਮ ਭੁੱਲਰ ਸਾਹਿਬ ਸ਼੍ਰੀ ਹਰਿਮੰਦਰ ਸਾਹਿਬ ਦੇ ਕੋਲ ਸਨ ਅਤੇ ਉਹ ਚੌੜਾ ਸਾਹਿਬ ਦੇ ਨਾਲ ਹੱਥ ਮਿਲਾ ਰਹੇ ਨੇ, ਉਹਨਾਂ ਦੇ ਨਾਲ ਜੱਫੀਆਂ ਪਾ ਰਹੇ ਨੇ। ਇਸ ਤਰ੍ਹਾਂ ਦੇ ਜੋ ਸੀਨੀਅਰ ਅਫਸਰ ਨੇ, ਜੋ ਲੋਕਾਂ ਦੀ ਹਿਫਾਜ਼ਤ ਕਰਨ ਦੀ ਬਜਾਏ ਆਮ ਆਦਮੀ ਪਾਰਟੀ ਸਰਕਾਰ ਦਾ ਕੰਮ ਕਰ ਰਹੇ ਹਨ ਅਤੇ ਆਮ ਆਦਮ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਸ਼ਹਿ ਦੇ ਹੇਠ ਕੰਮ ਕਰ ਰਹੇ ਹਨ ਅਤੇ ਲੋਕਾਂ ਨੂੰ ਲੋਕਾਂ ਦੀ ਆਵਾਜ਼ ਨੂੰ ਦਬਾਉਣ ਵਿੱਚ ਵੱਡਾ ਯੋਗਦਾਨ ਪਾ ਰਹੇ ਹਨ, ਉਹਨਾਂ ਨੂੰ ਇੱਕ ਵੱਡੀ ਕੁਰਸੀ 'ਤੇ ਬਿਠਾਉਣਾ ਚਾਹੀਦਾ ਹੈ, ਉਹਨਾਂ ਨੂੰ ਸੀਐਮ ਬਣਾਉਣਾ ਚਾਹੀਦਾ ਹੈ। ਇਹ ਸ਼ਬਦ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਨੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਕਾਨਫਰੰਸ ਕਰਦੇ ਹੋਏ ਕਹੇ ਹਨ।
ਦੂਜੇ ਪਾਸੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਮੇਅਰ ਬਣਦੇ ਹੀ ਭੁੱਲਰ ਸਾਹਿਬ ਦੀ ਟਰਾਂਸਫਰ ਕਰਵਾ ਦਿੱਤੀ ਹੈ, ਜੋ ਕਿ ਹੁਣ ਲੁਧਿਆਣੇ ਦੇ ਵਿੱਚ ਚਲੇ ਗਏ ਹਨ ਅਤੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਨਵੇਂ ਸੀ ਪੀ ਜਿਨ੍ਹਾਂ ਨੇ ਚਾਰਜ ਸੰਭਾਲ ਲਿਆ ਹੈ, ਉਹ ਅੱਜ ਮੌਜੂਦ ਰਹਿਣਗੇ ਅਤੇ ਤਾਜਪੋਸ਼ੀ ਦੀ ਜੋ ਰਸਮ ਅਦਾ ਹੋ ਰਹੀ ਹੈ, ਉਸ ਵਿੱਚ ਮੌਜੂਦ ਰਹਿਣਗੇ ਅਤੇ ਪ੍ਰਸ਼ਾਸਨ ਨੂੰ ਕੰਟਰੋਲ ਕਰਨਗੇ। ਭੁੱਲਰ ਸਾਹਿਬ ਨੂੰ ਇੱਕ ਵੱਡਾ ਨਾਮ ਮਿਲ ਚੁੱਕਿਆ ਹੈ ਕਿ ਉਹਨਾਂ ਦੀ ਬਦਲੀ ਜੋ ਮੇਅਰ ਵੱਲੋਂ ਕਰਵਾ ਦਿੱਤੀ ਗਈ ਹੈ ਤੇ ਉਹਨਾਂ ਨੂੰ ਲੁਧਿਆਣੇ ਦੇ ਵਿੱਚ ਸੇਵਾਵਾਂ।